ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਤੋਂ ਕੋਈ ਤੇਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਕਮਾਲਪੁਰ ਦੀ। ਸ਼ਬਾਜਪੁਰ ਪਿੰਡ ਬਿਲਕੁਲ ਨਜ਼ਦੀਕ ਆ, ਗਲਾਲੀਪੁਰ ਪਿੰਡ ਬਿਲਕੁਲ ਲਾਗੇ ਆ ਤੇ ਭਗਵਾਨਪੁਰ ਪਿੰਡ ਵੀ ਥੋੜੀ ਦੂਰੀ ਤੇ ਆ। ਵੀਰ ਆਜ਼ਾਦ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਪਸ਼ੂ ਦੋਸਤੋ ਰੇਟ ਵਾਜਬ ਹੁੰਦੇ ਆ, ਜਾਇਜ਼ ਰੇਟ ਹੁੰਦੇ ਆ ਤੇ ਪਸ਼ੂ ਤੁਹਾਨੂੰ ਬਿਲਕੁਲ ਜਿਹੜੇ ਦੋਸਤੋ ਸਸਤੇ ਰੇਟਾਂ ਦੇ ਉੱਪਰ ਮਿਲ ਜਾਂਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਝੋਟੀ ਦਿਖਾਵਾਂਗੇ ਦੋਸਤੋ, ਗੱਭਣ ਝੋਟੀ ਆ, ਪਹਿਲਾ ਸੂਆ ਸੂਣੀ ਆ, ਤੇ ਤਿੰਨ ਵਹਿੜਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਗੱਭਣ ਨੇ, ਤਿਆਰੀ ਤੇ ਆ, ਦਿਨ ਹਜੇ ਲੈ ਜਾਣਗੀਆਂ। ਬਾਕੀ ਪੂਰੀ ਡਿਟੇਲ ਆਪਾਂ ਵੀਰ ਆਜ਼ਾਦ ਤੋਂ ਲੈ ਲਾਂਗੇ। ਇੱਕ ਵਹਿੜ ਸੂਈ ਸਵਾਈ ਆ। ਅੱਜ ਦੋਸਤੋ ਚੌਵੀ ਤਰੀਕ ਆ, ਚੌਵੀ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਆ, ਸਮਾਂ ਕੋਈ ਦੁਪਹਿਰ ਦੇ ਢਾਈ ਵਜੇ ਦਾ। ਤੇ ਬਾਕੀ ਪਸ਼ੂ ਐਨੀਮਲ ਦੋਸਤੋ ਜਿੰਨੇ ਦਿਖਾਵਾਂਗੇ, ਇੱਕ ਬੇਨਤੀ ਆਪਣੀ ਹੁੰਦੀ ਆ ਸਾਰੇ ਵੀਰਾਂ ਨੂੰ, ਖਰੀਦਦਾਰ ਵੀਰਾਂ ਦੇ ਅੱਗੇ, ਵੀ ਜਿਹੜਾ ਪਸ਼ੂ ਗੱਭਣ ਤੁਸੀਂ ਖਰੀਦਦੇ ਹੋ ਦੋਸਤੋ, ਚਾਰੇ ਥਣ ਚੈੱਕ ਪਾਸ ਕਰੇ ਬਿਨਾਂ ਨਾ ਖਰੀਦਿਆ ਕਰੋ, ਤੇ ਜਿਹੜਾ ਪਸ਼ੂ ਸੋਇਆ ਸਵਾਇਆ ਦੋ ਡੰਗ ਚੋ ਕੇ ਪਸਮਾ ਕੇ ਆਪਣੀ ਤਸੱਲੀ, ਆਪਣਾ ਹੱਕ ਸਮਝ ਕੇ ਜ਼ਰੂਰ ਕਰਿਆ ਕਰੋ। ਠੀਕ ਹੈ ਜੀ। ਤੇ ਆਓ ਲੈਂਦੇ ਆ ਜਾਣਕਾਰੀ ਵੀਰ ਆਜ਼ਾਦ ਤੋਂ, ਪੁੱਛਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਆਜ਼ਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ ਵੀਰ, ਵਧੀਆ।
ਵਧੀਆ ਵਧੀਆ ਵੀਰ ਜੀ।
ਹੋਰ ਆਜ਼ਾਦ ਭਾਈ ਕਿੱਦਾਂ ਕੰਮ ਕਾਰ ਚੱਲੀ ਜਾਂਦੇ? ਵਧੀਆ।
ਹਾਂ ਬਸ ਵਧੀਆ ਵੀਰ, ਚੱਲੀ ਜਾਂਦਾ।
ਠੀਕ ਹੈ ਜੀ, ਠੀਕ ਆ।
ਹਾਂਜੀ, ਆਉਂਦੇ ਆਉਂਦੇ ਰਹਿੰਦੇ ਬਾਈ, ਇੱਕ ਦੋ ਰੋਜ਼ ਤੁਰੇ ਹੀ ਹੁੰਦੇ ਆ।
ਤੇ ਪਸ਼ੂ ਆਉਂਦੇ ਰਹਿੰਦੇ ਆ ਬਾਕੀ? ਚਲੋ ਬਹੁਤ ਵਧੀਆ ਗੱਲ ਆ।
ਹਾਂਜੀ
ਅੱਛਾ, ਅੱਜ ਆਪਣੇ ਕੋਲ ਟੋਟਲ ਵੀਰ ਚਾਰ ਨਗ ਨੇ, ਝੋਟੀ ਸਮੇਤ ਤਿੰਨ ਵਹਿੜਾਂ ਆ ਗਈਆਂ।
ਹਾਂਜੀ, ਚਾਰ ਆ ਜੀ, ਤਿੰਨ ਗਾਵਾਂ ਤੇ ਇੱਕ ਝੋਟੀ ਆ।
ਠੀਕ ਆ ਜੀ,
ਹਾਂਜੀ, ਝੋਟੀ ਆਪਣੇ ਘਰ ਦੀ ਆ, ਗਾਈਆਂ ਆਪਣੀਆਂ ਸੇਲ ਵਾਲੀਆਂ ਏ।
ਠੀਕ ਹੈ ਜੀ, ਠੀਕ ਆ।
ਹਾਂਜੀ,
ਮੈਨੂੰ ਤਾਂ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਇਹਦਾ ਜ਼ਿਕਰ ਕਰਦੇ ਪਏ ਸੀ ਵੀ, ਤੇ ਹੁਣ ਨੇੜੇ ਆ ਗਈ ਆ।
ਜੇਕਰ ਆਮ ਕਰਦੇ ਹਾਂ ਤੇ ਹੁਣ ਇਹਨਾਂ ਹੁਣ ਨੇੜੇ ਆ ਗਈ, ਹੁਣ ਦਿਨ ਵੀਹ ਕੁ ਰਹਿ ਗਏ ਇਹਦੇ।
ਠੀਕ ਆ ਜੀ।
ਹਾਂਜੀ, ਪਹਿਲੇ ਸੂਏ ਸੂਣਾ, ਮੂੰਹ ਤੋਂ ਦੋਂਦੀ ਚੌਗੀ ਆ।
ਲਓ ਜੀ, ਸੋ ਦੋਂਦੀ ਚੌਗੀ ਦੋਸਤੋ ਝੋਟੀ ਆ, ਬੜੀ ਪਿਆਰੀ ਝੋਟੀ ਆ, ਪਹਿਲਣ ਝੋਟੀ ਨੇ ਸੂਣਾ ਤੇ ਘਰ ਦੀ ਝੋਟੀ ਆ ਵੀਰ ਹੋਣਾ ਦੇ, ਬਿਲਕੁਲ ਘਰੀ ਜੰਮੀ ਪਲੀ ਆ ਦੋਸਤੋ, ਸਾਂਭੀ ਸੂੰਭੀ ਆਪਦੇ ਹੱਥੀ ਆ।
ਹਾਂਜੀ, ਹਾਂ ਪਿੱਠ ਪੁੜਾ ਬਹੁਤ ਵੱਡਾ ਝੋਟੀ ਦਾ।
ਤੇ ਚਾਰ ਥਾਣਾ ਬਾਕੀ ਤੁਹਾਨੂੰ ਆ ਦਿਖਾ ਦਿੰਨੇ ਆ। ਠੀਕ ਆ ਜੀ। ਲੇਵਟੀ ਲੂਵਟੀ ਬਹੁਤ ਸੋਹਣੀ ਆ, ਕਸਮਾਂ ਜਾਂ ਆਰਡਰ ਆ, ਟਾਇਟ ਕਸਮੇ ਲੇਵੇ ਦੇ ਵਿੱਚ। ਆਹ ਕਰੋ ਚੈੱਕ ਜਰਾ। ਲਓ ਜੀ। ਅੱਛਾ ਆਜ਼ਾਦ ਭਾਈ, ਇਹਦੀ ਮਦਰ ਵੀ ਆਪਣੇ ਕੋਲ ਹੀ ਸੀ?
ਹਾਂ ਵੀਰੇ, ਵੀ ਆਪਣੇ ਕੋਲ ਹੀ ਉਹਦੀ ਮਦਰ ਵੀ।
ਨਾਰਮਲ ਸੇਵਾ ਤੇ ਜਾਂ ਨਾਰਮਲ ਕਿੰਨੀ ਕੁ ਚਵਾਈ ਕਰਦੀ ਕਰਾਉਂਦੀ ਪਈ ਆ?
ਵੀਰ ਜੀ ਮੰਨ ਲਓ ਅੱਖ ਨੂੰ ਭਾਵੇਂ ਅਠਾਰਾਂ ਵਜੇ ਕਿਸੇ ਨੇ ਮੰਨਣਾ ਤੇ ਲੈਣਾ ਨਹੀਂਗਾ, ਜਿਹੜਾ ਸਹੀ ਦੁੱਧ ਚੌਦਾਂ ਕਿਲੋ ਨੇ ਚਵਾਇਆ ਸੀ।
ਆ ਵੀ ਆਪਣੇ ਹੱਥੀ ਜਿਹੜਾ ਆਪਾਂ ਧਾਰਾਂ ਕੱਢੀਆਂ ਆ।
ਹਾਂਜੀ, ਆਪਣੇ ਹੱਥੀਂ ਜਿਹੜਾ ਚੋਇਆ ਸੀ। ਹਾਂਜੀ, ਤੇ ਹੁਣ ਇਹ ਆ ਪਹਿਲੇ ਸੂਏ ਜ਼ਿਆਦਾ ਨਹੀਂ ਆਪਾਂ ਜਾਂਦੇ, ਦਸ ਤੋਂ ਬਾਰਾਂ ਲੀਟਰ ਦੇ ਵਿੱਚ ਵਿੱਚ ਇਹ ਵੀ ਚੱਲੂਗੀ।
ਹੂੰ ਹੂੰ ਲਵੀ ਜੀ ਝੋਟੀ ਆ, ਹਾਂ
ਅਜੇ ਮੂੰਹੋਂ ਵੀ ਦੋਂਦੀ ਚੌਗੀ ਆ। ਹਾਂਜੀ, ਬਾਕੀ ਇਹ ਪੈਂਦੀ ਵੀ ਗ੍ਰੇਟਡ ਮੱਝਾਂ ਦੇ ਨਾਂ ਤਾਂ ਮੰਨ ਲਓ ਨੀਲੀ ਜਿਆਦਾ ਆਪਾਂ ਕਹਿ ਸਕਦੇ ਆ ਤੇ ਨਾ ਗ੍ਰੇਟਡ ਮੱਝਾਂ ਜਿਆ।
ਗ੍ਰੇਡਡ ਆ ਗਈ, ਗ੍ਰੇਡਡ ਆ, ਜ਼ਬਾਨ ਗੁਲਾਬੀ ਆ, ਵੀ ਕੱਲ ਨੂੰ ਕੋਈ ਬੱਚੇ ਨੀਲੀ ਦੇ ਵੀ ਚੰਗੇ ਲੈ ਸਕਦਾ।
ਹਾਂ, ਜ਼ਬਾਨ ਵੀ ਇਹਦੀ ਗੁਲਾਬੀ ਆ, ਜ਼ਬਾਨ ਗੁਲਾਬੀ ਆ। ਹਾਂ, ਬਸ ਚੰਗੇ ਤੇ ਬਾਕੀ ਸ- ਚੰਗੇ ਸੀਮਨ ਤੋਂ ਅੱਗੇ ਗੱਭਣ ਆ।
ਆਪਾਂ ਚੰਗਾ ਸੀਮਨ ਕੇ ਮਾਲੀ ਤੋਂ ਹੋਈ ਕਿ ਸੀਮਨ ਹੀ?
ਨਹੀਂ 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 ਸੀਮਨ ਤੋਂ ਹੀ, ਸਰਕਾਰੀ ਸੀਮਨ ਤੋਂ ਹੀ ਡਾਕਟਰ ਨੇ ਭਰਿਆ ਸੀ।
ਠੀਕ ਹੈ ਜੀ,
ਹਾਂਜੀ, ਉਹ ਆਪਾਂ ਪੁੱਛ ਕੇ ਦੱਸਦਾ ਕਿਹੜੇ ਤੋਂ ਭਰਿਆ, ਬਾਕੀ ਪੈਸੇ ਚੰਗੇ ਲੈ ਗਿਆ ਸੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਅੱਗੇ ਜੇਕਰ ਚੰਗਾ ਸੀਮਨ ਇੰਜੈਕਟ ਕੀਤਾ ਹੋਇਆ, ਏ ਆਈ ਚੰਗੇ ਸੀਮਨ ਦੀ ਹੋਈ ਹੋਈ ਤੇ ਬੱਚਾ ਵੀ ਚੰਗਾ ਸੋਹਣਾ ਪਾਉਣ ਦੀ ਸੁਭਾਵਨਾ ਵਾ। ਪਰ ਫਿਰ ਵੀ ਅੱਗੇ ਤੋਂ ਕੋਈ ਵੀਰ ਆ ਬੱਚੇ ਤੁਸੀਂ ਚੰਗੇ ਲੈ ਸਕਦੇ ਜੇ। ਗ੍ਰੇਡਡ ਝੋਟੀ, ਅੱਖਾਂ ਉੱਖਾਂ ਬਿੱਲੀਆਂ ਨੇ, ਲਾਲ ਜਿਹੜੀ ਬਿਲਕੁਲ ਜੀਭ ਗੁਲਾਬੀ ਜੀਭ ਆ, ਠੋਡੀ ਠੋਡੀ ਜਿਹੜੀ ਆ ਦੋਸਤੋ ਨਿਸ਼ਾਨ ਠੋਡੀ ਤੇ ਵੀ ਵੇਖੋਗੇ, ਠੋਡੀ ਤੇ ਵੀ ਮੁੱਛ ਮੱਛ ਵੀ ਜਿਹੜੀ ਹੈਗੀ ਆ ਵੇਖੋ, ਠੀਕ ਆ, ਮੁੱਛ ਵੀ ਤੇ ਠੋਡੀ ਵੀ ਜਿਹੜੀ ਵਾਈਟ ਹੈਗੀ ਆ, ਮੱਥਾ ਬੱਲਾ, ਮਗਰਲੇ ਪੈਰ ਧੋਤੇ ਆ।
ਬਸ ਸਾਰਾ ਵੇਖੋ। ਹਾਂਜੀ,
ਤੇ ਸਭ ਤੋਂ ਜਿਹੜੀ ਮੇਨ ਗੱਲ ਆ ਦੋਸਤੋ, ਆਰਡਰ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ।
ਸਾਫ ਬਹੁਤ ਜ਼ਿਆਦਾ ਥੱਲੇ ਵੀਰ ਜੀ, ਇੱਧਰ ਦੇਖੋ, ਇੱਧਰ ਦੇਖੋ, ਬਹੁਤ ਜ਼ਿਆਦਾ ਸਾਫ ਬਣੀ ਥੱਲੇ।
ਠੀਕ ਆ ਜੀ,
ਅਜੇ ਦਿਨ ਵੀਹ ਰਹਿੰਦੇ ਤੇ ਪੱਕੇ ਪੂਰੇ ਹੋਣ ਚ।
ਠੀਕ ਆ ਜੀ। ਸੋ ਬਹੁਤ ਸੋਹਣਾ ਲੇਵਾ, ਥਣ ਬਿਲਕੁਲ ਘੜ ਕੇ ਲੱਗਾ, ਉਂਗਲ ਉਂਗਲ ਜਿੱਡਾ ਥਣ ਆ ਲੰਬਾ ਦੋਸਤੋ, ਮੁੱਠੀ ਥਣ ਆ।
ਹਾਂ,
ਤੇ ਚਵਾਈ ਜਿੱਦਾਂ ਕਿ ਦੱਸ ਹੀ ਦਿੱਤਾ ਤੁਹਾਨੂੰ ਵੀ ਜਿਵੇਂ ਨੌ ਦਸ ਨੌ ਦਸ ਤੇ ਖੇਡੇਗੀ ਕਰਮਾਂ ਵਾਲੀ। ਬਾਕੀ ਹੋ ਸਕਦਾ ਵੀ ਚੰਗੀ ਸੇਵਾ ਦੋ ਸੌ ਗਿਆਰਾਂ ਲੀਟਰ ਵੀ ਕੋਈ ਵੀਰ ਚੋਲੇ, ਠੀਕ ਆ। ਅੱਗੇ ਸੇਵਾ ਮੈਟਰ ਕਰਦੀ ਆ, ਬਾਕੀ ਜਿੰਨੀ ਆ ਨਿੱਗਰ ਰਾਜੀ ਆ, ਵਜਨ ਲੋਡ ਪੂਰਾ ਝੋਟੀ ਦਾ। ਸੋ ਖੋਲ ਕੇ ਇੱਕ ਵਾਰੀ ਤੁਹਾਨੂੰ ਤੋਰਾ ਤੋਰ ਕੇ ਜ਼ਰੂਰ ਦਿਖਾਉਣੇ ਆ।
ਖੋਲੀ ਗਾਸ਼।
ਤੇ ਆਹ ਦੇਖੋ ਜੀ।
ਬਾਕੀ ਵੀਰ ਜੀ ਸਾਂਭੀ ਸੁੰਭੀ ਚੰਗੀ ਆ।
ਅੱਛਾ ਵੀਰ ਜਾਦ, ਇਹ ਆਪ ਇਹਦੀ ਮਦਰ ਵੀ ਇਸੇ ਤਰ੍ਹਾਂ ਸੀ ਕਿ ਵੀ ਨੀਲੀ ਦੇ ਵਿੱਚੋਂ ਆਈ ਆਪ ਇਹ?
ਇਸ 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 ਨਹੀਂ ਨਹੀਂ ਨੀਲੀ ਚ ਨਹੀਂ, ਮਦਰ ਦਾ ਵੀ ਇਹ ਗ੍ਰੇਟਡ ਮੱਝਾਂ ਜੀ ਹੀ।
ਗ੍ਰੇਡਡ ਜੀ ਸੀਗੀ।
ਹਾਂਜੀ, ਗ੍ਰੇਟਡ। ਬਾਕੀ ਵੀਰ ਜੀ ਰਵਾ ਬਹੁਤ ਚੰਗਾ, ਆਪਣੇ ਘਰ ਦੀ ਝੋਟੀ ਏ।
ਠੀਕ ਹੈ ਜੀ।
ਹਾਂਜੀ, ਬਾਕੀ ਸਾਫ ਸਫਾਈਆਂ ਬਹੁਤ ਜ਼ਿਆਦੀਆਂ ਵੇਖੋ ਝੋਟੀ ਨੂੰ ਬਣੀਆਂ ਜੀ, ਵੀਹ ਦਿਨ ਰਹਿੰਦੇ ਪੂਰੇ ਹੋਣ ਚ ਦੇ। ਪਿੱਠ ਪੁੜਾ ਬਹੁਤ ਜ਼ਿਆਦਾ ਝੋਟੀ ਨੂੰ।
ਲਓ ਦੋਸਤੋ, ਝੋਟੀ ਕੋਈ ਸ਼ੱਕ ਨਹੀਂਗਾ, ਹਾਈਟ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਹਾਈਟ ਮੀਡੀਅਮ ਆ ਪਰ ਬਣੀ ਥਣੀ ਕਰਮਾਂ ਵਾਲੀ ਪੂਰੀ ਆ, ਠੀਕ ਆ ਜੀ। ਤੇ ਘਰ ਦੀ ਝੋਟੀ ਆ ਵੈਸੇ ਬਹੁਤੇ ਵੀਰ ਪਸੰਦ ਕਰਦੇ ਵੀ ਘਰ ਦੇ ਵਿੱਚੋਂ ਜਦੋਂ ਕੋਈ ਮਾਲ ਨਿਕਲਦਾ, ਪਸ਼ੂ ਨਿਕਲਦਾ ਤੇ ਖਰੀਦ ਕੇ। ਬਾਕੀ ਆ ਤੁਹਾਡੇ ਸਾਹਮਣੇ ਆ।
ਬੰਦ
ਤੇ ਥੋੜਾ ਤੋਰ ਦਈਏ ਜੀ, ਤੋਰ ਦੋ ਤੋਰ ਦੋ ਗੇੜਾ ਨਾ, ਇੱਕ ਦੋ ਗੇੜੇ ਆਪਾਂ ਲਵਾ ਦਈਏ ਮਾੜੇ ਜੀ।
ਤੋਰ ਦੇ ਕਾਸ਼ ਮਾੜੀ ਐ ਹੋਰ ਇਹਨੂੰ ਤੋਰ ਦੇ, ਲਵਾ ਦੇ।
ਹਾਂ
ਕੋਈ ਨਹੀਂ ਕੋਈ ਨਹੀਂ। ਬਾਕੀ ਵੀਰ ਜੀ ਵੇਖੋ ਸਾਫ ਸੂਫ
ਨਹੀਂ, ਸਫਾਈਆਂ ਸਫਾਈਆਂ ਬਹੁਤ ਨੇ, ਠੀਕ ਆ।
ਡੱਕ ਲਾ
ਸੋ ਪਸ਼ੂ ਦੋਸਤੋ ਝੋਟੀਆਂ ਤਾਂ ਚਲੋ ਹਰ ਇੱਕ ਵੀਰ ਕੋਈ ਸਾਂਭਦਾ, ਪਰ ਸੰਭਾਲ ਵੀ ਚਲੋ ਚੰਗੀ ਆ, ਕੱਦ ਵੀ ਚਲੋ ਮੀਡੀਅਮ ਦੇ ਵਿੱਚ ਆ, ਪਰ ਥਣ ਭਾਂਡੇ ਦੀ ਬਹੁਤ ਸੁਥਰੀ ਆ, ਸਾਫ ਸੁਥਰੀ ਆ। ਆਹ ਲਿਓ ਜੀ,
ਬੰਦ।
ਠੀਕ ਆ ਜੀ।
ਹਾਂਜੀ
ਅੱਛਾ ਆਜ਼ਾਦ ਭਾਈ, ਕੀ ਡਿਮਾਂਡ ਕਰਦੇ ਆ, ਕੀ ਮੁੱਲ ਰੱਖਿਆ ਇਹਦਾ?
ਵੀਰ ਜੀ, ਮੰਨ ਲਓ ਜਿੱਦਾਂ ਦੇ ਝੋਟੀ ਸੂਪੀ ਉਦਾਂ ਨੱਬੇ ਦੀ ਵਿਕ ਜਾਣੀ ਜਿਹੜੇ ਗਾੜੀ ਦੇਣ ਆਉਣੇ ਆ।
ਹਾਂਜੀ ਆ
ਮੰਨ ਲਓ ਵੀਹਾਂ ਦਿਨਾਂ ਸੂਣਾ ਉਹਨੇ ਜਿਹਨੂੰ ਫੱਗਣ ਚੜ੍ਹ ਆਉਣਾ ਏ, ਤਾਂ ਤੁਹਾਨੂੰ ਪਤਾ ਚੇਤ ਵਿਸਾਖ ਚ ਉਦਾਂ ਤਿੱਖ ਹੁੰਦੀ ਆ।
ਹਾਂਜੀ ਹਾਂਜੀ ਬਿਲਕੁਲ,
ਤੇ ਅੱਜ ਆਪਾਂ ਨਾ ਨੱਬੇ ਕਰਨਾ ਨਾ ਅੱਸੀ ਕਰਨਾ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਦੀ।
ਹਾਂਜੀ, ਪਝੱਤਰ ਦੀ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਇਹ ਮੂੰਹੋਂ ਹੀ ਦੋਂਦੀ ਚੌਕੀ ਨਵੀਂ ਝੋਟੀ ਆ ਕਿ ਬਾਕੀ ਸੋਹਣੀ ਸੁਨੱਖੀ ਆ ਪੂਰੀ ਰੁੱਤ ਦੇ ਵਿੱਚ।
ਹਾਂ, ਬਾਕੀ ਕਰਮਾਂ ਵਾਲੀ ਹੁਣ ਦੀ ਸੂਈ ਤੇ ਪੂਰੀ ਰੁੱਤ ਦੇ ਵਿੱਚ ਨੇ ਹੰਡਣਾ।
ਮੰਨ ਲਓ ਹੁਣ ਅੱਜ ਤੋਂ ਵੀਹਾਂ ਦਿਨਾਂ ਨੂੰ ਸੂਣਾ ਇਹਨੇ ਤੇ ਉਹਨੇ ਦਿਨਾਂ ਤੱਕ ਉਂਝ ਪੂਰੀ ਤਿੱਖ ਆ ਜਾਣੀ ਆ।
ਹੂੰ ਦਿਨ ਦੂਣਾ ਪੂਰੇ ਖਿੜ ਜਾਣੇ ਉਦੋਂ।
ਹਾਂ, ਪੂਰੇ ਖਿੜ ਜਾਣੇ ਆ।
ਲਓ ਵੀ।
ਹਾਂਜੀ
ਸੋ ਦੋਸਤੋ ਅੱਗੇ ਬਿਲਕੁਲ ਤੇਜ਼ੀ ਰਹਿਣੀ ਆ ਦੁੱਧ ਦੀ ਵੀ, ਚਲੋ ਸਮੁੰਦਰ ਆ, ਦੁੱਧ ਦੀ ਤੇਜ਼ੀ ਹਮੇਸ਼ਾ ਹੀ ਆ, ਠੀਕ ਆ ਜੀ, ਬਾਰਾਂ ਮਹੀਨੇ ਤੀਹ ਦਿਨ, ਪਰ ਬਹੁਤ ਵਧੀਆ ਰੁੱਤ ਦੇ ਵਿੱਚ ਨੇ ਸੂਣਾ ਵੀਹਾਂ ਕੁ ਦਿਨਾਂ ਤੱਕ, ਤੇ ਬਾਕੀ ਸਾਰਾ ਗਰਮੀ ਭਰ ਜਿਹੜਾ ਦੁੱਧ ਪਿਆਉਣਾ ਕਰਮ ਵਾਲੀ ਨੇ। ਪਹਿਲਣ ਝੋਟੀ ਸੂਣੀ ਆ, ਪਸੰਦ ਆਊਗੀ। ਪਝੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਛੋਟ ਛੱਪਾ ਹੋ ਜਾਊਗਾ।
ਹਾਂਜੀ
ਸਿੰਗੀ ਸੁੰਗੀ ਵੀ ਬਹੁਤ ਸੋਹਣੀ ਆ, ਵੇਖੋ ਤੁਸੀਂ, ਫੱਬਦੀ ਆ ਪੂਰੀ, ਠੀਕ ਆ ਜੀ। ਅੱਖ ਬਿੱਲੀ ਮਨਕਣੀ ਆ, ਮੈਂ ਤਾਂ ਜ਼ਿਕਰ ਕਰਤਾ ਵੀ ਅੱਗੇ ਕਿਸੇ ਵੀਰ ਨੇ ਨੀਲੀ ਦੇ ਵੀ ਬੱਚੇ ਲੈਣੇ ਆ ਦੋਸਤੋ, ਇਸ ਝੋਟੀ ਚੋਂ ਬਹੁਤ ਵਧੀਆ ਬੱਚੇ ਪਾਊਗੀ, ਨਿਸ਼ਾਨ ਨਿਸ਼ੂਨ ਪ੍ਰੋਪਰ ਦਊਗੀ, ਚੰਗੇ ਮਾਲੀ ਦੇ ਸੀਮਨ ਤੁਸੀਂ ਭਰਵਾ ਕੇ ਚੰਗਾ ਬੱਚਾ ਵੀ ਲੈ ਸਕਦੇ ਜੀ, ਠੀਕ ਆ। ਸੋ ਬਹੁਤ ਖੂਬਸੂਰਤ ਝੋਟੀ ਆ। ਆ ਜਾਓ ਜੀ ਅਗਲੇ ਬੰਨੇ ਬਈ ਯਾਦ ਆਪਣੇ ਕੋਲ ਵਹਿੜਾਂ ਆ ਗਈਆਂ।
ਹਾਂਜੀ ਵੀਰ ਜੀ, ਆਹ ਵੈੜ ਆ ਗਈ ਆ, ਜਰਸੀ ਤੇ ਆਰ ਸ਼ਹਿਰ ਦਾ ਕ੍ਰੋਸ ਆ, ਤੇ ਸੂਆ ਦੂਜਾ ਆਂਦੇ ਪਰ ਤੀਜਾ ਹੋਊਗੀ।
ਅੱਛਾ ਜੀ, ਅੱਛਾ ਜੀ,
ਹਾਂਜੀ, ਤੇ ਦੁੱਧ ਮੰਨ ਲਓ ਵੀਹ ਲੀਟਰ ਦੀ ਮੰਨ ਲਓ ਗਰੰਟੀ ਨਾਲ ਆਪਾਂ ਨੂੰ ਆਈ ਆ।
ਠੀਕ ਹੈ।
ਹਾਂਜੀ, ਤੇ ਬਾਕੀ ਜਿੰਨਾ ਥਣ ਭਾਂਡਾ ਵੀਹ ਵੀਰ ਜੀ ਨੂੰ ਆਂਦਾ ਵੀ ਕੋਈ ਨਹੀਂਗਾ, ਤਾਂ ਜੇ ਦਿਨ ਚਾਰ ਖੜਦੀ ਚਾਰ ਪੰਜ, ਜਰਸੀ ਤੇ ਹਰ ਸ਼ਹਿਰ ਦਾ ਏ।
ਲਓ ਜੀ, ਹਾਂ, ਇਹ ਜਰਸੀ ਤੇ ਯਾਰ ਸ਼ਹਿਰ ਦਾ ਹੈ, ਠੀਕ ਹੈ ਜੀ।
ਤੇ ਬਾਕੀ ਜਿਹੜੀ ਆਉਣ ਵਾਲੀ ਅੱਗੇ ਰੁੱਤ ਆ ਗਰਮੀ, ਤੁਹਾਨੂੰ ਪਤਾ ਗਰਮੀਆਂ ਚੱਲਣੀਆਂ ਇਹੋ ਆ,
ਹੂੰ, ਵੀ ਕ੍ਰੋਸ ਅੰਗ ਵਾਲੇ ਹਾਂ।
ਕ੍ਰੋਸ ਅੰਗ ਵਾਲੀ।
ਅੱਛਾ, ਤੇ ਜਦ ਭਾਈ ਸੂਆ ਦੂਜਾ ਦੱਸਤਾ ਦਿਨ ਹਜੇ
ਉਹਨਾਂ ਦੂਜਾ ਦੱਸਿਆ, ਮੰਨ ਲਓ ਤੁਸੀਂ ਤੀਜਾ ਮੰਨ ਕੇ ਚੱਲੋ।
ਹਾਂ,
ਹਾਂਜੀ, ਦਿਨ 'ਚ ਚਾਰ ਪੰਜ ਦਿਨ ਰਹਿੰਦੇ ਤੇ ਪੂਰੇ ਹੋਣ 'ਚ। ਬਾਕੀ ਜੀ ਜੂ ਲਾਇਆ ਪੱਠੇ ਪੁੱਠੇ ਖਾਣ ਦੀ, ਆਪਣੇ ਕੋਲ ਕੱਲ੍ਹ ਦੀ ਆਈ ਆ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਬਾਕੀ ਥਣ ਚੱਡਾ ਪੂਰਾ ਸਾਫ ਸੁਥਰਾ, ਗੁੱਲ ਥਣ ਆ, ਬਿਲਕੁਲ ਪੀੜ੍ਹੀ ਦੇ ਪਾਵਿਆਂ ਵਾਂਗੂ ਜਿਹੜੇ ਦੋਸਤੋ ਥਣ ਲੱਗੇ ਆ, ਕੱਲਾ ਕੱਲਾ ਨਖੇੜ ਦੇ ਵਿੱਚ।
ਹਾਂਜੀ, ਇੱਧਰ ਰੱਖੋ। ਬਾਕੀ ਐ ਠੰਡੀ ਇੱਥੇ ਵੇਖੋ, ਕੋਈ ਚੱਕਰ ਨਹੀਂ।
ਆਹ ਲਓ ਜੀ, ਚੱਡਾ ਚੁੱਡਾ ਬਹੁਤ ਖੂਬਸੂਰਤ ਆ, ਫਾੜੀ ਵਾਲਾ ਚੱਡਾ, ਤੇ ਵੇਖੋ ਤੁਸੀਂ, ਆਹ ਕਰੋ ਚੈੱਕ,
ਇੱਧਰ ਰੱਖੋ, ਇੱਧਰ ਰੱਖੋ, ਥਣ ਵੀ ਬਹੁਤ, ਥਣ ਥੁਣ ਬਹੁਤ ਲੱਗਾ। ਬਾਕੀ ਫੇਸ ਕੁਆਲਿਟੀ ਬਹੁਤ ਸੁੰਦਰ ਵੇਖੋ ਜਰਸੀਆਂ ਵਾਲੀ।
ਠੀਕ ਆ। ਤੇ ਬਾਕੀ ਰੰਗ ਢੰਗ ਬਹੁਤ ਵਧੀਆ ਦੋਸਤੋ, ਰੰਗਬਾਜ਼ ਆ ਪੂਰੀ ਕਰਮਾਂ ਵਾਲੀ, ਲਾਲ ਰੰਗ ਆ ਤੇ ਵਿੱਚ ਡਾਟ ਸਪੋਟ ਜਿਹੜੇ ਹੈਗੇ ਵਾਈਟ ਰੰਗ ਦੇ ਵਿੱਚ, ਠੀਕ ਆ ਜੀ। ਆਇਰ ਸ਼ਹਿਰ ਤੇ ਵੀਰਾਂ ਦਾ ਵੀ ਜਰਸੀ ਦਾ ਕ੍ਰੋਸ ਅੰਗ ਆ, ਠੀਕ ਆ।
ਹਾਂਜੀ,
ਤੇ ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਆ, ਚਾਰ ਥਣ, ਮਾੜੀਆਂ ਮਾੜੀਆਂ ਫੋਟਾਂ ਦੋ ਕੁ ਹੈਗੀਆਂ ਨੇ ਬੈਕ ਸਾਈਡ ਤੇ, ਬਾਕੀ ਉਹਨਾਂ ਦਾ ਮਤਲਬ ਕੋਈ ਨਹੀਂਗਾ। ਚਾਰ ਥਣ ਬਰਾਬਰੂ ਜਿਹੜਾ ਚੌਂ ਥਣਾਂ ਦੇ ਵਿੱਚੋਂ ਹੀ ਹੋਊਗਾ।
ਥਣ ਵੀ ਵੇਖੋ ਵੀਰ ਜੀ, ਪੂਰੇ ਗੁੱਲ ਬਣੇ ਪਏ ਪੀੜ੍ਹੀਆਂ ਦੇ ਪਾਵੇ ਵਰਗੇ ਵੇਖੋ, ਅਜੇ ਕੋਈ ਗੱਲਬਾਤ ਨਹੀਂ।
ਹਾਂ, ਆ ਲਓ ਜੀ, ਠੀਕ ਆ ਜੀ। ਲਿਆਓ ਕੱਢ ਕੇ ਵੀ ਤੋੜ ਕੇ ਦਿਖਾ ਦਈਏ।
ਖੋਲ ਸਿੱਕਾ
ਸੋ ਕੱਦ ਹਾਈਟ ਜਿਹੜੀ ਆ ਦੋਸਤੋ, ਚਾਹੇ ਵੀਰ ਕੋਈ ਮੀਡੀਅਮ ਮੰਨ ਲੇ, ਇੱਕ ਪੰਜਾਬ ਦੀ ਜਰਸੀ ਆਪਾਂ ਦੇਖਦੇ ਆ, ਪੰਜਾਬ ਦੀ ਜਰਸੀ ਜਿਹੜਾ ਕੱਦ ਆ ਇਸ ਵੈੜ ਦਾ, ਠੀਕ ਆ।
ਲਾਗੋ ਫੜੀ। ਕੱਦ ਜਰਸੀ ਦਾ ਲੱਛਣ ਆਈ ਅਰ ਸ਼ਹਿਰ ਵਾਲੇ ਆ।
ਹਾਂ
ਹੌਲੀ ਤੋਰੇ। ਬਾਕੀ ਵੀਰ ਜੀ ਜਿੰਨਾ ਥਣ ਭਾਂਡਾ ਇਹਨਾਂ ਵੀਹ ਕਿਲੋ ਤੇ ਕੁਝ ਵੀ ਨਹੀਂ ਆਂਦਾ।
ਹਾਂ, ਸੋ ਬਾਕੀ ਥਣ ਭਾਂਡੇ ਨੂੰ ਵੇਖ ਕੇ ਦੋਸਤੋ ਲੱਗਦਾ ਹੈਗਾ ਵੀ ਚਲੋ ਪਲੱਸ ਵੀ ਆ, ਪਰ ਚਲੋ ਜਿੰਨਾ ਵੀਰ ਨੇ ਕਹਿਤਾ ਵੀ ਦੁੱਧ ਇੰਨਾ ਭਰਦੇ ਤੇ ਬੱਲੇ ਬੱਲੇ ਆ, ਵਾਹ ਵਾਹ ਵਾਲੀ ਗੱਲ ਹੋ ਜਾਣੀ ਹੈ। ਬਾਕੀ ਵੈੜ ਤੁਸੀਂ ਵੇਖ ਲਓ, ਠੀਕ ਆ ਜੀ। ਸੋ ਰੰਗ ਢੰਗ ਚੰਗਾ ਵੈੜ ਦਾ, ਬਾਕੀ ਥਣ ਭਾਂਡਾ ਸਾਫ ਸੁਥਰਾ, ਤੇ ਬਾਕੀ ਓਵਰਆਲ ਸਾਰਾ ਕੁਛ ਹੀ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ। ਤੇ ਦੋ ਚਾਰ ਦਿਨ ਵੀ ਕੱਢ ਗਈ ਤੇ ਹੋਰ ਢਿੱਲਾ ਢੋਲਾ ਜਿਹੜੀਆਂ ਮਾੜੀਆਂ ਮੋਟ ਦਿਖਾਈ ਦੇ ਰਹੀਆਂ ਨੇ, ਪੂਰਾ ਆਰਡਰ ਹੋਰ ਖੁੱਲਾ ਕਰ ਲੂਗੀ, ਤਿਆਰ ਕਰ ਲੂਗੀ।
ਬਾਕੀ ਆਜ਼ਾਦ ਬਾਈ ਤਿੱਪਣ ਚਾਰੇ ਥਾਣਾ ਦੀ।
ਤਿੱਪਣ ਵੀਰ ਜੀ ਇੱਕ ਨੰਬਰ ਹੈ, ਰੂ ਵਰਗੀ ਪੋਲੀ, ਥਣਾ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਬਾਕੀ ਤਿੱਪਣ ਤਪਾਉਣ ਜਿਹੜੀ ਦੋਸਤੋ ਬਿਲਕੁਲ ਇੱਕ ਨੰਬਰ ਆ, ਚਾਹੇ ਵੀਰ ਕੋਈ ਵੀਡੀਓ ਕਾਲ ਤੇ ਦੂਰ ਬੈਠਾ, ਕੋਈ ਵੀਡੀਓ ਕਾਲ ਤੇ ਵੀ ਆਪਦੀ ਤਸੱਲੀ ਕਰ ਸਕਦਾ। ਲਓ ਜੀ।
ਆਹ ਵੇਖੋ ਜੀ, ਪੋਲੀ ਪਾਲੀ ਬਹੁਤ ਜ਼ਿਆਦੀ ਪਈ ਆ।
ਹਾਂ, ਤੇ ਕੀ ਮੰਗ ਕਰਦੇ ਆਂ ਦੀ?
ਇਹ ਤਾਂ ਵੀਰ ਜੀ ਜੇ ਤੇ ਵੱਛੀ ਮੰਨ ਲਓ ਸੂਬੀ ਭਾਵੇਂ ਸੱਠ ਹਜ਼ਾਰ ਦੀ ਵੇਚ ਜੀਏ, ਹੁਣ ਆਪਾਂ ਪਚਵੰਜਾ ਮੁੱਲ ਕਰਦੇ ਹਾਂ ਤੇ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਆ ਬਵੰਜਾ ਦੀ।
ਹਾਂਜੀ, ਤੇ ਬਾਕੀ ਦੁੱਧ ਵੀਰ ਜੀ ਚਲੋ ਉਹਨਾਂ ਵੀਹ ਆਖਿਆ, ਆਪਾਂ ਅਠਾਰਾਂ ਲੀਟਰ ਦੀ ਗਰੰਟੀ ਦੇ ਦਾਂਗੇ ਕਿ ਵੱਛੀ ਇਹਨਾਂ ਦੁੱਧ ਚਵਾ ਜਾਊਗੀ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਬਵੰਜਾ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਬਾਕੀ ਆ ਕੇ ਮੇਰਾ ਵੀਰ ਜਿੱਦਾਂ ਮਰਜ਼ੀ ਕੋਈ ਆਪਦੀ ਨਰਕ ਪਰਖ ਕਰੇ, ਤਸੱਲੀ ਕਰੇ, ਆਪਦੇ ਹਿਸਾਬ ਨਾਲ ਰੇਟ ਵੀ ਕੋਈ ਲਾ ਸਕਦਾ, ਪਰ ਇੱਥੇ ਆਣ ਕੇ ਇੱਕ ਵਾਰੀ ਵੈੜ ਨੂੰ ਜ਼ਰੂਰ ਦੇਖ ਲਿਓ। ਠੀਕ ਆ। ਦੁੱਧ ਚਵਾ ਦੂ ਕਰਮਾਂ ਲਈ ਖੁੱਲਾ, ਥਣ ਭਾਂਡਾ ਚੰਗਾ ਤੇ
ਹਾਂਜੀ, ਬਾਕੀ ਆਉਣ ਵਾਲੀ ਰੁੱਤ ਵੀ ਇਹਨਾਂ ਦੀ ਗਰਮੀ ਦੇ ਜਿਹੜੇ ਦਿਨ ਆਏ ਨੇ ਅੱਗੇ।
ਆ ਸਹੀ ਆ। ਠੀਕ ਆ ਜੀ, ਠੀਕ ਆ।
ਹਾਂਜੀ
ਤੇ ਆਜ਼ਾਦ ਭਾਈ ਅੱਗੇ ਆ ਆ ਗਈ ਆਪਣੇ ਕੋਲ ਐਚ ਐਫ ਦੇ ਵਿੱਚ।
ਹਾਂਜੀ, ਇਹ ਵੀਰ ਜੀ ਪਹਿਲੇ ਸੂਏ ਸੂਣਾ ਵੱਛੀ ਨੇ, ਏ ਬੀ ਐਸ ਦੇ ਸੀਮਨ ਦੀ ਦੱਸਦੇ ਫਾਰਮ 'ਚ ਆਪਾਂ ਵੱਛੀ ਖਰੀਦੀ ਆ, ਬਕਾਇਦਾ ਆਪਣੇ ਤੋਂ ਫਾਰਮ ਦੀ ਵੀਡੀਓ ਹੈਗੀ ਫੋਨ 'ਚ, ਜਿਹੜੇ ਵੀਰ ਨੇ ਖਰੀਦਣੀ ਹੋਊਗੀ ਆਪਾਂ ਉਹ ਵੀਡੀਓ ਦਿਖਾ ਦਾਂਗੇ।
ਆ ਅੱਛਾ ਜੀ, ਅੱਛਾ ਜੀ।
ਹਾਂਜੀ, ਏ ਬੀ ਐਸ ਦੇ ਸੀਮਨ ਦੀ ਦੱਸਦੀ, ਅੱਗੇ ਸੀਮਨ ਦਾ ਨਹੀਂ ਪਤਾ ਕਿਹੜਾ ਭਰਾਇਆ ਉਹਨਾਂ, ਆਪਾਂ ਉਹ ਦੱਸ ਨਹੀਂ ਸਕਦੇ।
ਹਾਂ ਹਾਂ ਹਾਂ,
ਤੇ ਮੂੰਹੋਂ ਚਾਰ ਦੰਦ ਆ।
ਚੌਕੀ ਸ਼ੋਰ ਆ ਜੀ।
ਹਾਂ, ਚੌਗੀ ਸ਼ੋਰ। ਬਾਕੀ ਵੇਖੋ ਜਾਤ ਬਰੀਡ ਕਿੰਨੀ ਬੋਦੀ ਵਾਲੀ ਵੱਛੀ ਆ।
ਠੀਕ ਆ ਜੀ। ਲਓ ਦੋਸਤੋ, ਬੋਦੀ ਵਾਲੀ ਬੱਚੀ ਆ, ਕੰਨ ਕੁੰਨ ਸਾਈਜ਼ ਛੋਟਾ ਕੰਨਾਂ ਦਾ, ਤੇ ਏ ਬੀ ਐਸ ਸੀਮਨ ਦੀ ਆ ਦੋਸਤੋ।
ਆ ਵੇਖੋ
ਸੀਮਨ ਚਾਹੇ ਵੀਰ ਨੂੰ ਪਤਾ ਨਹੀਂਗਾ, ਪਰ ਏ ਬੀ ਐਸ ਸੀਮਨ ਦੀ ਆ। ਠੀਕ ਆ।
ਮੂੰਹੋਂ ਵੀ ਚਾਰ ਦੰਦ ਆ ਜੀ, ਇੱਧਰ ਦੇਖੋ।
ਲਓ ਜੀ, ਠੀਕ ਆ ਜੀ। ਛੇਕ ਦੇ ਤੇ ਕੰਨੀ ਵਾਲੇ ਦੰਦ ਦੋਸਤੋ, ਦੁੱਧ ਦੰਦ ਆ, ਬਾਕੀ ਚਾਰ ਦੰਦ ਸਥਾਈ ਆ।
ਹਾਂਜੀ, ਦਿਨ ਵੀਰ ਜੀ ਵੀਹ ਖੜਦੀ ਹੈ ਜੇ, ਪੱਕੇ ਗਰੰਟੀ ਵਾਲੇ,
ਠੀਕ ਆ, ਪੱਕੇ ਦੰਦ ਨੇ। ਆ ਲਓ ਜੀ। ਸੋ ਖੁੱਲਣਾ ਖਲਣਾ ਪੂਰਾ ਕਰਮਾਂ ਵਾਲੀ ਨੇ।
ਖੁੱਲਣਾ ਪੂਰਾ ਪੂਰਾ ਖੁੱਲੂਗੀ,
ਆ ਲਓ, ਠੀਕ ਆ। ਬਾਕੀ ਨਸਲ ਬਰੀਡ ਵਾਲੀਆਂ ਵਹਿੜਾਂ ਦੋਸਤੋ ਵੇਖਦੇ ਆ ਸਾਰੀ ਪਤਾ ਲੱਗ ਜਾਂਦੀਆਂ।
ਕੱਦ ਕਾਠ ਹੀ ਪੂਰਾ ਜੇ।
ਠੀਕ ਆ ਜੀ, ਕੱਦ ਕਾਠ ਤੋਂ ਪਤਾ ਲੱਗ ਜਾਂਦਾ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਜਵਾਨ ਹੁੰਦੇ ਆਪਾਂ ਉਮੀਦ ਹੁੰਦੀ ਆ ਵੀ ਜਵਾਨ ਹੁੰਦੇ ਤੱਕ ਇਹਨੇ ਵਧਣਾ ਆ। ਜੇ ਵਹਿੜ ਨੇ ਪੰਜ ਚਾਰ ਸਾਲ ਤੱਕ ਇਹਨੇ ਪੂਰਾ ਕੱਦ ਕਰਨਾ, ਹਜੇ ਹੋਰ ਗਿੱਠ ਉੱਚੀ ਜਾਊਗੀ। ਤੇ ਬਾਕੀ ਲੇਵਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਆ, ਚਾਰ ਥਣ ਨੇ।
ਬਣਾਉਣੀ ਸ਼ੁਰੂ ਕੀਤੀ ਅਜੇ ਤੇ।
ਆ ਲਓ ਜੀ। ਠੀਕ ਆ ਬਈ, ਯਾਦ ਇਹ ਵੀ ਖੋਲ ਕੇ ਮਾੜਾ ਕਰੀਏ ਕਰਾਈਏ ਦਰਸ਼ਨ ਇਹਨੂੰ।
ਖੋਲੀ ਸੇਵਕਾ,
ਸੋ ਕੱਦ ਜਿਹੜਾ ਦੋਸਤੋ ਵੱਡਾ, ਕੋਈ ਦੂਰੋਂ ਨੇੜੋਂ ਵੀਰ ਨੇ ਤੁਰਨਾ, ਇੱਕ ਆਈਡੀਆ ਰੱਖ ਕੇ ਤੁਰਿਓ ਵੀ ਵੱਡੇ ਕੱਦ ਦੇ ਵਿੱਚ ਆ, ਤੇ ਹਵਾਨੇ ਲੇਵੇ ਦੀ ਪੂਰੀ ਸਾਫ਼ ਆ।
ਹੌਲੀ ਹੌਲੀ।
ਪਹਿਲਣ ਵੱਛੀ ਆ, ਨਵੀਂ ਆ, ਵਾਧੇ ਬੰਦੀ ਆ। ਕੋਈ ਵੀਰ ਸਾਂਭੂਗਾ, ਕੋਈ ਦੋ ਚਾਰ ਸੂਬੇ ਆਪਦਾ ਪੀ ਕੇ ਗਾਂਹ ਡਿਸੀਜਨ ਤੁਸੀਂ ਲੈ ਸਕਦੇ ਜਾਂ ਵੇਖੋ। ਠੀਕ ਆ ਜੀ, ਬਿਲਕੁਲ ਖਲੋਣੀ ਖਲਾਣੀ, ਤੋਰਾ ਤਾਰਾ ਬਿਲਕੁਲ ਐਨ ਘੋੜਿਆਂ ਵਰਗਾ। ਆਹ ਵੇਖੋ।
ਆਜ਼ਾਦ ਭਾਈ, ਜਿੱਥੋਂ ਫਿਰ ਖਰੀਦੀ ਹੈ ਪਿੱਛੋਂ ਕੋਈ ਮਦਰ ਮੁਦਰ ਦਾ ਵੀ ਰਿਕਾਰਡ ਮਿਲਿਆ ਇਹਦਾ?
ਹਾਂਜੀ। ਮਦਰ ਰਿਕਾਰਡ ਵੀਰ ਜੀ ਆਖਣ ਮੈਂ ਜੋ ਮਰਜ਼ੀ ਆਖੀਏ, ਮਦਰ ਰਿਕਾਰਡ ਦੀ ਨਹੀਂ ਆਪਾਂ ਪੁੱਛਿਆ ਉਹਨਾਂ ਨੂੰ।
ਨਹੀਂ ਪੁੱਛਿਆ।
ਤਿੰਨ ਪਹਿਲੀ ਗੱਲ ਜੇ ਕੋਈ ਦੱਸਦਾ ਤੁਹਾਨੂੰ ਪਤਾ ਕੋਈ ਝੂਠ ਬੋਲ ਕੇ ਇੰਨਾ ਦੱਸਦਾ, ਪਰ ਇੰਨਾ ਸ਼ੋਰ ਹੈ ਇਹ ਮੰਨ ਲਓ ਪੱਚੀ ਪਲੱਸ ਚੱਲੂ ਪਹਿਲੇ ਸੂਏ।
ਠੀਕ ਹੈ ਜੀ।
ਹਾਂ, ਵੀਹ ਤੋਂ ਪਲੱਸ ਹੀ ਚੱਲੂ, ਵੀਹ ਬਾਈ ਤੇ ਪੱਕਾ ਚਵਾਊਗੀ ਨਾ ਪਹਿਲੇ ਸੂਏ ਹੀ।
ਆ ਨਸਲ ਬਰੀਡ ਆ ਵੀ ਚਲੋ, ਹਾਂ ਏ ਬੀ ਐਸ ਦਾ ਚਲੋ ਕੋਈ ਵੀ ਸੀਮਨ ਹੋਇਆ ਤਾਂ ਵੀਹ ਤੋਂ ਥੱਲੇ ਰਹਿਣ ਵਾਲੀ ਨਹੀਂਗੀ।
ਨਸਲ ਬਰੀਡ ਦਾ ਕੱਦ ਕਾਠ ਜੇ ਮੰਨ ਲਓ ਇਹਨੇ ਨਾ ਵੀਹ ਬਾਈ ਕਿਲੋ ਤਾਂ ਫਿਰ ਦੇਣਾ ਕਿੰਨੇ ਆ? ਕੋਈ ਵੀ ਹੋਵੇ ਉਹ ਪੁੱਛ ਕੇ ਦੱਸ ਦਾਂਗੇ।
ਬਿਲਕੁਲ।
ਹਾਂਜੀ, ਤੇ ਬਾਕੀ ਵੇਖੋ ਖੁੱਲੂ ਖਾਲੂ ਚੰਗੀ ਬਣੂ ਚੰਗੀ ਜੇ ਸ਼ੁਰੂ ਹੀ ਕੀਤਾ ਬਣਨਾ ਇਹਨੇ, ਵੇਖੋ ਕਿੱਥੋਂ ਤੱਕ ਬਣ ਗਈ ਆ।
ਲਓ ਜੀ,
ਹਾਂਜੀ
ਲਓ ਦੋਸਤੋ, ਸੋਹਣੀ ਲੇਵਟੀ ਆ, ਠੀਕ ਆ ਜੀ। ਸੋ ਹਵਾਨਾ ਲੇਵਾ ਸੋਹਣਾ ਬਣਾ ਕੇ ਤਿਆਰ ਕਰੂਗੀ। ਬਾਕੀ ਆਪਾਂ ਦਿਨਾਂ ਤੇ ਛੱਡਦੇ ਨੇ, ਦਿਨ ਹਜੇ ਲੈਂਦੀ ਆ।
ਹਾਂਜੀ ਹਾਂਜੀ।
ਤੇ ਕੀ ਕਰਦੇ ਆ ਡਿਮਾਂਡ ਬਈ ਜ਼ਿਆਦਾ ਦੀ?
ਵੀਰ ਜੀ ਮੰਨ ਲਓ ਵੱਛੀ ਤਿਆਰ ਹੋਈ, ਮੰਨ ਲਓ ਸੱਤਰ ਦੀ ਹੱਸ ਕੇ ਵੇਚਦੀ, ਜਿੱਦਾਂ ਮਰਜ਼ੀ ਪੋਲੇ ਪੈਰੀ ਵੇਚਦੀ ਏ, ਤੇ ਅੱਜ ਇਹ ਪਚਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਆ ਪਚਵੰਜਾ ਚ।
ਹਾਂ ਹਾਂ, ਬਵੰਜਾ ਦੀ ਦੇ ਦਾਂਗੇ ਵੀ।
ਠੀਕ ਹੈ ਜੀ। ਵੀ ਹਾਂ ਨਾ ਹੀ,
ਹਾਂ ਨਾ ਹੀ ਜਿਹਨੇ ਸਾਹਮਣੇ ਵੀਹ ਦੇਣਾ ਤੇ ਮੰਨ ਲਓ ਰੋਜ਼ ਦਾ ਨਹੀਂ ਹਜ਼ਾਰ ਰੁਪਈਆ ਜੋੜਨਾ ਜੇ ਕੋਈ ਪੰਦਰਾਂ ਦਿਨ ਸਾਂਭ ਲੂ ਤੇ।
ਹਾਂ ਸਹੀ ਗੱਲ ਆ।
ਹਾਂਜੀ, ਪਹਿਲੀ ਗੱਲ ਜ਼ਿਆਦਾ ਜੋੜੂ ਆਪਾਂ ਜ਼ਿਆਦਾ ਨਹੀਂ ਆਂਦੇ, ਪੈਂਹਠ ਸੱਤਰ ਤੋਂ ਘੱਟ ਤੇ ਵੀਰ ਜੀ ਵੱਛੀ ਵਿਕਦੀ ਨੀ ਗੀ, ਜਿੱਡੀ ਕੱਦ ਕਾਠ ਆ।
ਹੂੰ ਲਓ ਵੀ ਦੋਸਤੋ, ਕਰੋ ਚੈੱਕ ਵੱਛੀ ਵੇਖੋ, ਪੂਰਾ ਰੰਗ ਢੰਗ ਵੇਖੋ, ਬਹੁਤ ਖੂਬਸੂਰਤ ਆ ਮਾਸ਼ਾਅੱਲਾ, ਬਹੁਤ ਰੰਗ ਰੁੰਗ ਹੈਗਾ, ਬਹੁਤ ਸੋਹਣਾ ਥਣ ਚੱਡਾ। ਆਹ ਕਰੋ ਚੈੱਕ। ਲੈ ਵੀ ਬਵੰਜਾ ਹਜ਼ਾਰ ਦੀ ਹਾਂ ਨਾ ਜਿਹੜੀ।
ਬਵੰਜਾ ਹਜ਼ਾਰ ਦੀ ਦੇ ਦਾਂ, ਬਾਕੀ ਜਿੱਦਾਂ ਕੋਈ ਫੋਨ ਲਾਊਗਾ ਮਾਨਤਾਨ ਕਰ ਦਾਂਗੇ ਜਿਹਨੇ ਸਾਂਭਣੀ ਆ। ਤੇ ਬਾਕੀ ਵੀਰ ਜੀ ਜਿਹੜਾ ਸਾਂਭੂਗਾ ਨਾ ਚੇਤੇ ਰੱਖੂਗਾ ਕਿ ਹਾਂ ਵੱਛੀ ਲਈ ਸੀ, ਇਹ ਸਾਂਭੀ ਸੀ, ਕਿ ਚਾਰ ਰੁਪਈਏ ਜੋੜੂਗੀ।
ਠੀਕ ਹੈ ਜੀ, ਠੀਕ ਹੈ। ਆਹ ਸਹੀ ਆ ਜੀ, ਸਹੀ ਆ।
ਹਾਂਜੀ, ਚਲੋ ਆਪਾਂ ਨੂੰ ਭਾਣਾ ਬਣੀ, ਆਪਾਂ ਚਲੋ ਭਾਣਾ ਦੇਤੀ ਹੈ ਕਿ ਸਾਂਭਣ ਖੁਣੋ ਕਿ ਆਪਣੇ ਤੋਂ ਡੰਗਰ ਘਰ ਦੇ ਜ਼ਿਆਦੇ ਆ, ਤਾਂ ਕਰਕੇ ਆ।
ਚਲੋ ਇਹਨਾਂ ਵੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਵੱਛੀ ਚੰਗੀ ਆ, ਪਸੰਦ ਆਜੂ। ਵੇਖਦੇ ਆ, ਸਾਰੇ ਵੀਰਾਂ ਨੂੰ ਪਤਾ ਲੱਗ ਜਾਣਾ, ਸਾਰੇ ਵੀਰ ਕਾਰੀਗਰ ਨੇ, ਸਾਰੇ ਵੀਰ ਖਿਡਾਰੀ ਆ।
ਹਾਂ
ਨਾਰਮਲ ਫਾਰਮ ਵਾਲੇ ਵੀਰ ਵੀ ਆਪਣੇ ਨਾਲ ਕਾਫੀ ਜੁੜੇ ਆ ਤੇ ਘਰੇਲੂ ਘਰ ਵਾਲੇ ਵੀਰ ਵੀ ਕਾਫੀ ਨਰਕ ਪਰਖਾ ਜਾਣਕਾਰੀ ਰੱਖਦੇ ਆ, ਪਤਾ ਲੱਗ ਜਾਂਦਾ ਚੀਜ਼ ਵੇਖ ਕੇ। ਸੋ ਇੱਕ ਲਾਸਟ ਵਿੱਚ ਦੋਸਤੋ ਤੁਹਾਨੂੰ ਵੈੜ ਜਿਹੜੀ ਆ ਦਿਖਾਉਣੀ, ਇਹ ਸੂਈ ਸਵਾਈ ਆ ਗਈ ਬਾਈ।
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਸੂਈ ਜੇ।
ਅੱਛਾ ਜੀ।
ਹਾਂਜੀ, ਸੂਈ ਨੂੰ ਸੂਈ ਨੂੰ ਦੇਣਾ ਚ ਪੰਜ ਹੋ ਗਏ, ਬੱਚੇ ਦਾ ਨਾੜੂ ਨਾਲ ਆ, ਨਗਰ ਵੱਛਾ ਏ।
ਤੇ ਆਜ਼ਾਦ ਪਹਿਲਾ ਸੂਆ, ਦਿਨ ਕਿੰਨੇ ਕੁ ਹੋ ਗਏ ਨੂੰ? ਅੱਛਾ, ਮਗਰ ਕੀ ਆ? ਵੱਛਾ।
ਹਾਂਜੀ, ਬਾਕੀ ਹਾਂਜੀ
ਪੰਜਾਂ ਦਿਨਾਂ ਦੀ ਸੂਈ ਆ, ਵੱਛਾ ਮਗਰ ਤੇ ਨਾੜੂ ਬ- ਬੱਚੇ ਦੇ ਨਾਲ ਆ ਜੀ। ਆ ਦੇਖੋ, ਲਓ ਜੀ, ਠੀਕ ਆ ਜੀ।
ਹਾਂਜੀ
ਸੋ ਪੰਜਾਂ ਕੁ ਦਿਨਾਂ ਦੀ ਸੂਈ ਆ, ਪਹਿਲਣ ਵੱਛੀ ਆ।
ਹਾਂਜੀ,
ਸੋ ਬਾਕੀ ਥਣ ਥੁਣ ਕਰਮਾਂ ਵਾਲੀ ਦਾ ਇਹਦਾ ਵੀ ਬਹੁਤ ਖਾਸ ਆ, ਸਪੈਸ਼ਲ ਆ। ਆਹ ਦੇਖੋ ਜੀ।
ਵੇਖੀ ਹੁਣ ਹੋ ਗਈ ਸੀ ਜੀ।
ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕ ਦਿਓ ਐ ਨੂੰ ਕਰ ਦਿਓ। ਆਹ ਲਓ। ਅੱਛਾ ਵੀਰ, ਹੁਣ ਆਜ਼ਾਦ ਬੌਲੇ ਤੋਂ ਬਾਹਰ ਆ ਗਈ ਆ।
ਇਹ ਤੇ ਹਾਂ ਅੱਜ ਪੰਜਾਂ ਦਿਨ ਕੋਈ ਬੋਲਾ ਮੰਨ ਲੈ, ਦੁੱਧ ਮੰਨ ਲੈ ਇਸ ਟਾਈਮ ਹੋਊਗਾ ਦਸ, ਪਰ ਨੌ ਲੀਟਰ ਦੀ ਫੁੱਲ ਗਰੰਟੀ ਆਪਣੀ।
ਠੀਕ ਹੈ ਜੀ।
ਹਾਂਜੀ, ਬਾਕੀ ਸੀਲ ਸੂਲ ਚੰਗੀ ਦੇਖੋ ਲਾ, ਕੋਈ ਗੱਲਬਾਤ ਨਹੀਂ ਲੈ। ਇਹ ਨਹੀਂ ਕਿ ਮੰਨ ਲਓ ਸਾਹੀਵਾਲ ਦਾ ਪਾਖਿਆ ਤੇ ਕੋਈ ਮੰਨ ਲਓ ਔੜ ਛੋੜ ਕਰੂਗੀ, ਲੈ ਵੇਖੋ ਬਿਨਾਂ ਵੰਗੇ ਤੋਂ ਹੀ ਲਓ।
ਆਹ ਲਓ ਜੀ, ਕਰੀ ਜਾਓ ਤਸੱਲੀ ਬੈਠੇ।
ਇਹ ਨਹੀਂ ਕਿ ਲੱਤ ਵੀ ਪੁੱਟ ਕੇ ਉਧਰ ਉਧਰ ਹੀ ਹੋ ਜਾਊਗੀ। ਲਓ
ਲਓ ਜੀ, ਸੋ ਪੂਰੀ ਤਸੱਲੀ ਬਖਸ਼ਾ ਦੋਸਤੋ, ਜਿੱਦਾਂ ਮਰਜ਼ੀ, ਕਿਉਂਕਿ ਪੱਖ ਜਿਹੜਾ ਵਿੱਚ ਸਾਹੀਵਾਲ ਦਾ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ, ਕੋਈ ਐਚ ਐਫ ਦੇ ਸਾਹੀਵਾਲ ਦਾ ਕ੍ਰੋਸ ਆ, ਪਰ ਆ ਬਾਕੀ ਸਪੇਸ ਸਪੂਸ ਬੜੀ ਵਧੀਆ, ਪੰਜ ਪੰਜ ਛੇ ਛੇ ਇੰਚਾਂ ਤੇ ਥਣ, ਬਹੁਤ ਸੋਹਣੀ ਵੰਡਾਂ ਵੁੰਡਾਂ ਆਪਸੀ ਥਣਾਂ ਦੀਆਂ, ਚਾਰੇ ਥਣਾਂ ਦੀਆਂ ਵੰਡਾਂ ਵੁੰਡਾਂ ਕਾਫੀ ਸਪੈਸ਼ਲ ਆ, ਠੀਕ ਆ।
ਹਾਂਜੀ ਹਾਂਜੀ, ਸਾਹੀਵਾਲ ਦਾ ਕ੍ਰੋਸ ਹੈ, ਸਾਹੀਵਾਲ ਦਾ। ਫਿਰ ਦੁੱਧ ਵੀ ਇਹਨਾਂ ਦਾ ਮੱਝਾਂ ਵਾਲਾ ਹੀ ਨਿਕਲਣਾ।
ਤੇ ਬਿਲਕੁਲ ਟਾਈਟ ਕਸਮੇ ਲੇਵੇ ਦੇ ਵਿੱਚ ਆ। ਹੁਣ ਨੌਂ ਕਿਲੋ ਚਵਾ ਦਾਂਗੇ ਜੀ।
ਨੌਂ ਕਿਲੋ ਚਵਾ ਦਾਂਗੇ ਜੀ।
ਠੀਕ ਆ ਜੀ।
ਹਾਂਜੀ, ਬਾਕੀ ਸੀਲ ਸਾਲ ਵੀ ਚੰਗੀ ਵੇਖੋ, ਇਹ ਨਹੀਂ ਕੋਈ ਆਖੇ ਸਾਹੀਵਾਲ ਦਾ ਪੱਖ ਰੱਖਦੀ ਗਰਮ ਹੋਊ, ਲਓ ਕੋਈ ਗੱਲਬਾਤ ਨਹੀਂ। ਦੇਖੋ ਕੋਈ ਕੈਮਰੇ ਦੀ ਔਲ ਨਹੀਂ, ਕੋਈ ਚੱਕਰ ਨਹੀਂ।
ਲਓ ਜੀ, ਲਓ ਵੀ ਦੋਸਤੋ।
ਵੇਖੋ ਲੈ,
ਹਾਂ
ਨਹੀਂ ਤੇ ਮੰਨ ਲਓ ਸਾਹੀਵਾਲ ਕੋਈ ਪਹਿਲਣ ਵੱਛੀ ਹੱਥ ਨਹੀਂ ਲਾਉਣ ਦਿੰਦੀ।
ਹਾਂ, ਅੱਛਾ, ਤੇ ਦੂਜਾ ਆਜ਼ਾਦ ਭਾਈ, ਜਿੱਦਾਂ ਪਹਿਲਾਂ ਸੂਈ ਹੈ, ਕੋਈ ਵੰਗਾ ਵੁੰਗਾ ਨਾਲ ਪਾ ਲੈਨੇ ਕਿ?
ਹਾਂਜੀ, ਵੰਗਾ ਪਾਈਦਾ, ਪਰ ਨਾ ਵੰਗੇ ਤੋਂ ਬਿਨਾਂ ਜਿੱਥੋਂ ਲਈ ਉਹਨਾਂ ਵੰਗੇ ਤੋਂ ਬਿਨਾਂ ਦੋ ਦਿਨ ਚੋਈ ਆ, ਤੇ ਆਪਣੇ ਤੋਂ ਅੱਜ ਹੋ ਗਏ ਦੋ ਦਿਨ ਆਈ ਨੂੰ, ਤੇ ਵੰਗਾ ਪਾਈਦਾ, ਵੰਗਾ ਪਰ ਥੱਲੇ ਪਾਈਦਾ ਇਹਨੂੰ।
ਅੱਛਾ ਜੀ, ਅੱਛਾ ਅੱਛਾ, ਚਲੋ ਚੰਗੀ ਗੱਲ ਆ, ਪਾਉਣਾ ਲਾਜ਼ਮੀ ਵੀ ਆ।
ਹਾਂ, ਕਿਉਂ ਪਰ ਪਹਿਲੀ ਗੱਲ ਆਂਦੀ ਕੁਝ ਨਹੀਂ ਗੀ।
ਹਾਂ,
ਆਹ ਵੇਖੋ, ਪਰ ਇਹਨਾਂ ਵੰਗਾ ਤਾਂ ਪਲੇ ਕਈ ਨਾ ਡੰਗਰ ਅੱਗੇ ਪਿੱਛੇ ਹੋਣ ਲੱਗਾ ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ, ਕਈ ਨਾਲ ਲੇਡੀਜ਼ ਚਵਾਈ ਕਰਦੀਆਂ ਨੇ ਜ਼ਿਆਦੀਆਂ, ਤੇ ਕਈ ਘੜੀ ਮੁੜੀ ਉੱਠ ਉੱਠ ਕੇ ਪਾਸੇ ਹੋਣਾ ਪੈਂਦਾ, ਉਹਦੇ ਲਈ ਜਿਹੜਾ ਵੰਗਾ ਜ਼ਰੂਰੀ ਵੀ ਆ ਬੈਠਣ ਤੇ ਲਈ।
ਹਾਂ, ਤਾਂ ਕਰਕੇ ਪਾਈਦਾ। ਹਾਂ, ਤਾਂ ਕਰਕੇ ਤਾਂ ਕਰਕੇ ਉਹਦੇ ਲਈ ਵੰਗਾ ਜ਼ਰੂਰੀ ਪਾਈ। ਉਹਨਾਂ ਨੇ ਵੰਗਾ ਪਾਇਆ, ਪਰ ਆਪਾਂ ਵੰਗਾ ਪਾ ਕੇ ਚੋਨੇ ਆ।
ਲਓ ਵੀਰ, ਖੋਲ ਕੇ ਤੋਰ ਦਈਏ ਇਹਨੂੰ ਵੀ।
ਕਾਸ਼ ਖੋਲੀ
ਲਓ ਵੀ ਦੋਸਤੋ, ਬਾਕੀ ਨੌ ਕਿਲੋ ਹੁਣ ਸਟਾਰਟਿੰਗ ਹੋਈ ਆ, ਬੌਲੇ ਤੋਂ ਹਜੇ ਬਾਹਰ ਹੀ ਆਈ ਸਮਝ ਲਓ ਤੁਸੀਂ, ਕਿਉਂਕਿ ਬੱਚਾ ਨਾੜੂ ਤੇ ਆ, ਕੋਈ ਪੰਜਵਾਂ ਛੇਵਾਂ ਪੰਜਵੇਂ ਦਿਨ ਦੇ ਵਿੱਚ ਆ, ਤੇ ਨੌ ਕਿਲੋ ਹੁਣ ਹੈਗਾ। ਬਾਕੀ ਦਸ ਤੋਂ ਬਾਰਾਂ, ਬਾਰਾਂ ਤੇਰਾਂ ਲੀਟਰ ਜਾਂ ਚੌਦਾਂ ਲੀਟਰ ਤੱਕ ਵੀ ਕੋਈ ਬਾਰਾਂ ਤੇਰਾਂ ਚੌਦਾਂ ਲੀਟਰ ਤੱਕ ਚਵਾਈ ਤੁਸੀਂ ਕਰ ਸਕਦੇ ਜੀ।
ਆਪਾਂ ਵੀਰ ਜੀ ਜ਼ਿਆਦਾ ਨਹੀਂ ਆਂਦੇ, ਬਾਰਾਂ ਤੇਰਾਂ ਲੀਟਰ ਇਹਨੇ ਖੁੱਲਾ ਚਵਾਉਣਾ ਦੁੱਧ।
ਬਾਰਾਂ ਤੇਰਾਂ ਲੀਟਰ ਤੱਕ ਤਾਂ ਜਿਹੜੀ ਸੰਭਾਵਨਾ ਹੈਗੀ ਆ।
ਬਾਕੀ ਦੁੱਧ ਵੀ ਫਿਰ ਮੰਨ ਲਓ ਪੰਜ ਪਲੱਸ ਫੈਂਟ ਵਾਲਾ ਨਿਕਲਣਾ ਇਹਦਾ।
ਬਾਕੀ
ਬਾਕੀ ਰਾਜੀ ਰੂਜੀ ਵੀ ਚੰਗੀ ਆ।
ਠੀਕ ਆ ਜੀ। ਸੋ ਬਾਕੀ ਦੋਸਤੋ ਹਾਈਟ ਮੀਡੀਅਮ ਆ, ਜਿੰਨੇ ਵੀ ਆ ਨਿੱਗਰ ਆ ਕਰਮ ਵਾਲੀ, ਹਾਈਟ ਮੀਡੀਅਮ ਆ, ਠੀਕ ਆ ਜੀ। ਮੀਡੀਅਮ ਦਾ ਵੀਰ ਕਈ ਭੁਲੇਖਾ ਖਾ ਜਾਂਦੇ, ਬਹੁਤੇ ਵੱਡੇ ਕੱਦ ਦੀ ਨਾ ਸਮਝਿਆ ਜਾਵੇ, ਮੀਡੀਅਮ ਵਿੱਚ ਵਿਚਾਲੇ ਵਾਲਾ ਸਾਈਜ਼ ਆ, ਨਾ ਬਾਹਲੀ ਵੱਡੀ ਆ ਤੇ ਨਾ ਹੀ ਦਰਮਿਆਨੀ ਆ, ਠੀਕ ਆ, ਵਿੱਚ ਵਿਚਾਲੇ ਵਾਲਾ ਸਾਈਜ਼ ਆ। ਬਾਕੀ ਪੂਰੀ ਕਰਮ ਵਾਲੀ ਬੜਕ ਬੁੜਕ ਵਾਲੀ ਆ, ਠੀਕ ਆ ਜੀ, ਐਕਟਿਵ ਵੱਛੀ ਆ, ਪਹਿਲਾ ਸੂਆ ਸੂਈ,
ਗਾੜੀ ਦਬਕਾ ਕੇ ਰੱਖ, ਦਬਕਾ ਕੇ ਉਹ ਉਧਰਲੇ ਬੰਨੇ ਲੋ।
ਠੀਕ ਆ ਜੀ। ਸੋਲਟ ਬਹਿਣੀ ਵਾਲੇ ਪਾਸੇ ਵੀ ਥਣ ਥਣ ਵੇਖੋ ਤੁਸੀਂ। ਸੋ ਵਿੱਥਾਂ ਬੁੱਥਾਂ ਕਾਫੀ ਸੋਹਣੀਆਂ, ਬਾਕੀ ਠੰਡੀ ਧੀਰੀ ਆ, ਸਲੱਗ ਸਲੁੱਗ ਪੂਰੀ ਆ, ਨੋ ਡਾਊਟ, ਜਿੱਦਾਂ ਮਰਜ਼ੀ ਕੋਈ ਵੀਰ ਤਸੱਲੀ ਕਰੀ ਜਾਵੇ, ਠੀਕ ਆ।
ਵੇਖ
ਲਓ ਜੀ, ਤੇ ਆਜ਼ਾਦ ਬਾਈ ਕਿੱਥੋਂ ਕੁ ਤੱਕ ਲੈਣ ਦੇਣ?
ਇਹ ਵੀਰ ਜੀ ਵੱਛੀ ਦੇ ਭਾਵੇਂ ਮੰਨ ਲਓ ਸੈਂਤੀ ਅਠੱਤੀ ਦੀ ਵਿਕਦੀ ਆ, ਅੱਜ ਆਪਾਂ ਇਹ ਦੇ ਦਾਂਗੇ ਤੇਤੀ ਹਜ਼ਾਰ ਰੁਪਏ ਦੀ।
ਹਾਂ, ਤੇਤੀ ਦੀ।
ਹਾਂਜੀ, ਤੇ ਦੁੱਧ ਬਾਰਾਂ ਤੇਰਾਂ ਕਿਲੋ ਖੁੱਲਾ ਚਵਾ ਜੂਗੀ, ਦੁੱਧ ਵੀ ਫਿਰ ਮੱਝਾਂ ਵਾਲਾ ਚਵਾਉਣਾ ਇਹਨੇ।
ਲਓ ਜੀ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਤੇਤੀ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ, ਬਿਲਕੁਲ ਐਨ ਸੱਜਰ ਸੂਈ ਸਵਾਈ ਆ, ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਸਕਦਾ, ਚੋਗੇ ਵੇਖ ਸਕਦਾ, ਠੀਕ ਆ ਜੀ। ਤੇ ਇਹ ਅੱਜ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ ਬਾਈ ਆਜ਼ਾਦ ਦੇ ਕੋਲੋਂ। ਠੀਕ ਆ ਜੀ।
ਹਾਂ, ਬਾਕੀ ਵੀਰ ਜੀ ਕੋਈ ਸ਼ੱਕ ਨਾ ਰੱਖੇ ਕਿ ਮੰਨ ਲਓ ਗਰਮ ਹੋਊਗੀ ਪਹਿਲਣ ਵੱਛੀ ਆ, ਵੇਖੋ ਕੋਈ ਗੱਲਬਾਤ ਨਹੀਂ, ਉਹਨੂੰ ਕੋਈ ਪਤਾ ਨਹੀਂ ਕਿ ਮੰਨ ਲਓ ਕੋਈ
ਮੈਂ ਨਾ ਵੀ ਇਹਨਾਂ ਜਾਸਿਆਂ ਨੇ ਤਾਂ ਹੱਥ ਲਵਾਉਣਾ ਹੀ ਨਹੀਂ ਸੀਗਾ।
ਇਹਨੇ ਲਵਾਉਣਾ ਨਹੀਂ ਜੇ ਗਰਮ ਹੁੰਦੀ ਤੇ ਮੰਨ ਲਓ ਵੇਖਣ ਵਾਲਾ ਆਖੂਗਾ ਕਿ ਮੰਨ ਲਓ ਕ੍ਰਾਸ ਪੰਚ ਨੇ ਹੱਥ ਨਹੀਂ ਲਾਉਣ ਦੇਣਾ।
ਆਹਾ,
ਵੇਖੋ ਪਰ ਸੀਲ ਠੰਡੀ ਕਿੰਨੀ ਆ।
ਬੰਦੇ ਨੇ ਆਪ ਹੀ ਨਹੀਂ ਲਾਉਣਾ ਸੀਗਾ,
ਹਾਂ, ਬਸ ਆਹ ਕੋਈ ਡਰਦਾ ਮਾਰ ਲਾਗੇ ਨਹੀਂ ਹੁੰਦਾ ਇਹੋ ਜਿਹੀ ਵੱਛੀ ਤੇ ਤੇ ਪਰ ਕਰਮਾਂ ਵਾਲੀ ਆਂਦੀ ਕੁਝ ਨਹੀਂ ਗੀ।
ਆਪ ਹੀ ਨਹੀਂ ਲਾਉਣਾ ਸੀਗਾ। ਉਹ ਸਿਆਲੀ ਦਿਹਾੜੀਆਂ ਉੱਤੋਂ ਆਪ ਹੀ ਨਹੀਂ ਲਾਉਣਾ ਸੀਗਾ ਕਿਸੇ ਨੇ।
ਹਾਂਜੀ ਵੀਰ ਜੀ, ਗੱਬਣ ਹੁੰਦੀ, ਗੱਬਣ ਆਪਾਂ ਵੀ ਨਹੀਂ ਲੈਣੀ, ਆਪਾਂ ਸੂਈ ਵੱਛੀ ਕਰਕੇ ਲਈਏ। ਤੁਹਾਨੂੰ ਪਤਾ ਹੁਣ ਸੀਲ ਹੁਣ ਤੇ ਸਭ ਕੁਝ ਸਭ ਕੁਝ ਸਾਹਮਣੇ ਸ਼ੱਕ ਇਹਦਾ ਨਿਕਲਿਆ ਪਿਆ।
ਬਿਲਕੁਲ ਜੀ ਬਿਲਕੁਲ।
ਗੱਬਣ ਦਾ ਹੁੰਦਾ ਪਤਾ ਨਹੀਂ ਕਿਨੇ ਚੋਣ ਦੇਣਾ ਕਿ ਨਹੀਂ ਚੋਣ ਦੇਣਾ, ਹੁਣ ਤੇ ਆਂਦੀ ਕੋਈ ਨਹੀਂ ਗੀ।
ਆ ਤੇ ਆਜ਼ਾਦ ਬੋਲ ਦਈਏ ਵੀਰ ਨੰਬਰ।
ਹਾਂਜੀ, ਨੰਬਰ ਵੀਰ ਜੀ ਸਤਾਨਵੇਂ ਸੱਤ ਨੜਿਨਵੇਂ ਚੌਦਾਂ ਦੋ ਇਕਵੰਜਾ ਜੀ।
ਠੀਕ ਆ ਜੀ, ਇੱਕੋ ਨੰਬਰ ਹੀ ਨਾ?
ਹਾਂਜੀ, ਇੱਕੋ ਨੰਬਰ ਹੀ ਵੀਰ ਜੀ।
ਠੀਕ ਆ।
ਹਾਂਜੀ।
ਲਓ ਦੋਸਤੋ, ਅੱਜ ਫਿਲਹਾਲ ਇਹ ਚਾਰ ਨਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਤਿੰਨ ਟੁੱਕੇ ਆ ਪਸ਼ੂ, ਗੱਭਣ ਆ, ਤਿਆਰੀ ਤੇ ਆ। ਇੱਕ ਵਹਿੜ ਤੁਹਾਨੂੰ ਸੂਈ ਸਵਾਈ ਦਿਖਾਤੀ ਆ, ਠੰਡੀ ਧੀਰੀ ਆ, ਕਰਮਾਂ ਵਾਲੀ ਸੀਲ ਸਲਾਗਾ। ਪਰ ਫਿਰ ਕੋਈ ਕੋਈ ਵੀ ਵੀਰ ਆਪਦੀ ਇੱਥੇ ਆਣ ਕੇ ਤਸੱਲੀ ਕਰ ਸਕਦਾ, ਕਿਸੇ ਤਰ੍ਹਾਂ ਦਾ ਕੋਈ ਮਨ ਦੇ ਵਿੱਚ ਡਾਊਟ ਨਾ ਰੱਖਿਓ। ਇੱਥੇ ਆਣ ਕੇ ਇੱਕ ਵਾਰੀ ਆਪਦੀ ਨਰਖ ਪਰਖ ਕਰ ਲਿਓ, ਤਸੱਲੀ ਕਰ ਲਿਓ। ਜੋ ਪਸ਼ੂ ਵਿਖਾਇਆ ਗਿਆ ਉਹ ਇੱਕ ਵਾਰੀ ਅੱਖੀ ਦੇਖ ਲਿਓ। ਹੋ ਸਕਦਾ ਵੀ ਦੋਸਤੋ ਵਿਖਾਇਆ ਪਸ਼ੂ ਕਿਸੇ ਵੀਰ ਨੂੰ ਬਾਹਲਾ ਵੱਡਾ ਜਾਪਦਾ ਹੋਵੇ, ਪਰ ਫਿਰ ਵੀ ਆਪਾਂ ਇੱਕ ਵਾਰੀ ਹਾਈਟ, ਕੱਦ ਕਾਠ ਪੂਰਾ ਨੋਟ ਤੁਹਾਨੂੰ ਕਰਾ ਦਈਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।